ਅੱਜ ਫਿਰੋਜ਼ਪੁਰ ਦੇ ਊਧਮ ਸਿੰਘ ਚੌਂਕ ਵਿੱਚ ਸਿੱਖ ਜਥੇਬੰਦੀਆਂ ਨੇ ਕੀਤਾ ਪੰਦਰਾਂ ਅਗਸਤ ਦੇ ਸਬੰਧ ਵਿੱਚ ਕਾਲੀਆਂ ਪੱਟੀਆਂ ਬੰਨ੍ਹ ਕੇ ਰੋਸ ਮਾਰਚ, ਜਿਸ ਵਿੱਚ ਇੰਟਰਨੈਸ਼ਨਲ ਪੰਥਕ ਦਲ, ਏਕ ਨੂਰ ਖਾਲਸਾ ਫੌਜ, ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ, ਭਾਈ ਨੱਥਾ, ਭਾਈ ਅਬਦੁੱਲਾ ਢਾਡੀ ਸਭਾ ਨੇ ਕੀਤਾ ਰੋਸ ਪ੍ਰਦਰਸ਼ਨ ਤੇ ਕਿਹਾ, ਜਿੰਨਾ ਚਿਰ ਭਾਰਤੀ ਸਰਕਾਰ ਬੰਦੀ ਸਿੰਘਾਂ ਨੂੰ ਰਿਹਾਅ ਨਹੀਂ ਕਰਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦਾ ਇਨਸਾਫ ਨਹੀਂ ਮਿਲਦਾ, ਓਨੀ ਦੇਰ ਸਿੱਖ ਜਥੇਬੰਦੀਆਂ ਕਦੇ ਵੀ ਆਜ਼ਾਦੀ ਦਿਵਸ ਨਹੀਂ ਮਨਾਉਣਗੇ। ਫਿਰੋਜ਼ਪੁਰ ਤੋਂ ਸੁਖਮੰਦਰ ਸਿੰਘ ਸ਼ਾਂਤ ਦੀ ਵਿਸ਼ੇਸ਼ ਰਿਪੋਰਟ।
ਆਵਾਂਗੇ, ਕਿਉਂਕਿ ਸਾਡੇ ਵੀਰ, ਸਾਡੇ ਬੰਦੀ ਸਿੰਘ ਜੋ ਆਪਣੀਆਂ, ਵੇਖੋ, ਇੱਕ ਬੰਦੇ ਨੂੰ ਸਜ਼ਾ ਹੁੰਦੀ ਹੈ, ਕੋਰਟ ਸਜ਼ਾ ਕਰਦੀ ਆ, ਉਹ ਪੰਦਰਾਂ ਸਾਲ ਦੀ ਹੋ ਜਾਏ, ਵੀਹ ਸਾਲ ਦੀ ਹੋ ਜਾਏ, ਪਰ ਇੱਥੇ ਸਾਡੇ ਬੰਦੀ ਸਿੰਘ ਤੀਹ ਤੀਹ ਸਾਲ, ਚਾਲੀ ਚਾਲੀ ਸਾਲ ਸਜ਼ਾਵਾਂ ਭੁਗਤ ਰਹੇ ਨੇ, ਪਰ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਅਸੀਂ ਉਹਨਾਂ ਚਿਰ ਤੱਕ ਕੋਈ ਆਜ਼ਾਦੀ ਨਹੀਂ ਮਨਾਵਾਂਗੇ ਜਿੰਨਾ ਚਿਰ ਤੱਕ ਸਾਡੇ ਵੀਰ ਆਜ਼ਾਦ ਨਹੀਂ ਕੀਤੇ ਜਾਂਦੇ। ਸੋ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਸ਼ਾਂਤਮਈ ਉੱਥੇ ਪ੍ਰਦਰਸ਼ਨ ਕਰਨਾ।
ਇਹ ਰੋਸ ਪ੍ਰਦਰਸ਼ਨ ਕਰ ਰਹੀਆਂ ਹਨ। ਇਹ ਗੁਲਾਮੀ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ, ਕਿਉਂਕਿ ਸਿੱਖ ਕੌਮ ਨਾਲ ਸ਼ੁਰੂ ਤੋਂ ਹੀ ਵਿਤਕਰਾ ਹੁੰਦਾ ਰਿਹਾ ਹੈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ!
ਦੋਸ਼ੀ ਇਸ ਤੋਂ ਵੱਧ ਗੰਭੀਰ ਦੋਸ਼ਾਂ ਦਾ ਸਾਹਮਣਾ ਕਰ ਰਹੇ ਇੱਕ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਸਾਲ ਵਿੱਚ ਤਿੰਨ ਚਾਰ ਵਾਰ ਪੈਰੋਲ ਦਿੱਤੀ ਜਾਂਦੀ ਹੈ, ਜੋ ਕਿ ਉਸ ਦਾ ਦੋਸ਼ ਇਸ ਤੋਂ ਵੱਧ
ਉਸ ਤੋਂ ਬਾਅਦ ਇਹਦੇ ਵਿੱਚੋਂ ਹਿਮਾਚਲ ਕੱਢ ਕੇ, ਇਹਦੇ ਵਿੱਚੋਂ ਹਰਿਆਣਾ ਕੱਢ ਕੇ ਇਸ ਨੂੰ ਹੋਰ ਵੀ ਛੋਟਾ ਬਣਾ ਦਿੱਤਾ, ਕਿਉਂਕਿ ਹੱਕ ਮੰਗਣ ਵਾਲੀ ਕੌਮ, ਆਪਣੇ ਹੱਕਾਂ ਪ੍ਰਤੀ ਜਾਗਰੂਕ ਕੌਮ, ਸਿੱਖ ਕੌਮ ਨੂੰ ਉਹਨਾਂ ਨੇ ਇਸੇ ਕਰਕੇ ਵੰਡਿਆ ਕਿ ਜੇ ਇੱਕ ਥਾਂ ਤੇ ਰਹਿ ਗਏ ਤਾਂ ਇਹ ਕਬਜ਼ਾ ਕਰ ਸਕਦੇ ਆ, ਕਿਉਂਕਿ ਜਿਨਾਹ ਨੂੰ ਖਤਰਾ ਸੀ ਕਿ ਜੇ ਸਾਰਾ ਪੰਜਾਬ ਪਾਕਿਸਤਾਨ ਵਿੱਚ ਆ ਗਿਆ ਤੇ ਇਹਨਾਂ ਨੇ ਪਾਕਿਸਤਾਨ ਦੇ ਵਿੱਚ ਆਪਣਾ ਖਾਲਿਸਤਾਨ ਬਣਾ ਲੈਣਾ, ਆਪਣਾ ਰਾਜ ਬਣਾ ਲੈਣਾ। ਇਧਰ ਨਹਿਰੂ, ਪਟੇਲ, ਗਾਂਧੀ ਹੁਣਾਂ ਨੂੰ ਖਤਰਾ।
ਹਾਂਜੀ ਬਾਬਾ ਜੀ, ਨਾਮ ਕੀ ਹੈ ਤੁਹਾਡਾ ਜੀ?
ਦਾਸ ਬਾਬਾ ਸਤਨਾਮ ਸਿੰਘ, ਪੰਜਾਬ ਪ੍ਰਧਾਨ, ਇੰਟਰਨੈਸ਼ਨਲ ਪੰਥਕ ਦਲ ਧਾਰਮਿਕ ਵਿੰਗ।
ਅੱਜ ਕਿਸ ਮੁੱਦੇ ਨੂੰ ਲੈ ਕੇ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਕਾਲੀਆਂ ਝੰਡੀਆਂ ਬੰਨ੍ਹ ਕੇ?
ਅਸੀਂ ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਆ, ਜਿੱਥੇ ਕਿ ਆਪਾਂ ਸਭ ਨੂੰ ਪਤਾ ਹੈ ਕਿ ਭਾਰਤ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਪਰ ਜਿਹੜੀ ਸਿੱਖ ਕੌਮ ਹੈ, ਸਿੱਖ ਕੌਮ ਵਾਸਤੇ ਜਾਂ ਆਪਾਂ ਇੰਜ ਕਹਿ ਲਈਏ ਪੰਜਾਬੀਅਤ ਵਾਸਤੇ ਕੋਈ ਆਜ਼ਾਦੀ ਦਾ ਦਿਹਾੜਾ ਨਹੀਂਗਾ, ਕਿਉਂਕਿ ਇਕੱਲੇ ਸਿੱਖ ਹੀ ਨਹੀਂ, ਇਕੱਲੇ ਸਿੱਖ ਹੀ ਨਹੀਂ, ਇਹਦੇ ਵਿੱਚ ਜਿੰਨੇ ਭਾਵੇਂ ਹਿੰਦੂ ਸੀ, ਭਾਵੇਂ ਈਸਾਈ ਸੀ, ਜਿੰਨੇ ਵੀ ਇਸ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ ਆ, ਤਕਰੀਬਨ ਦਸ ਲੱਖ ਕਤਲ ਹੋਇਆ ਹੈ। ਆਪਾਂ ਨੂੰ ਪਤਾ ਹੈ ਵੀ ਗੱਡੀਆਂ ਕਿਸ ਤਰ੍ਹਾਂ ਭਰ ਭਰ ਕੇ, ਵੱਢ ਵੱਢ ਕੇ ਅਗਲਿਆਂ ਘਲਾਈਆਂ ਆ। ਦੂਜੇ ਬੰਨੇ ਦੋ ਕਰੋੜ ਦੋ ਕਰੋੜ ਦੇ ਕਰੀਬ ਸਾਡੇ ਉਧਰੋਂ ਪੰਜਾਬੀ ਜਿਹੜੇ ਉੱਜੜ ਕੇ ਆਏ ਆ, ਦੋ ਕਰੋੜ ਦਾ ਉੱਜੜ ਉਜਾੜਾ ਹੋਇਆ। ਇਸੇ ਤਰ੍ਹਾਂ ਹੀ ਲੱਖਾਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਛਿਆਹਠ ਲੱਖ ਕਿੱਲਾ ਜਿਹੜਾ ਆ ਜ਼ਮੀਨ ਜਿਹੜੀ ਆ, ਛਿਆਹਠ ਲੱਖ ਕਿੱਲਾ ਜਿਹੜੀ ਆ, ਅਸੀਂ ਉਧਰ ਆਪਦੀ ਜ਼ਮੀਨ ਛੱਡ ਕੇ ਆਏ ਆ। ਜੇ ਗੱਲ ਕਰੀਏ ਕਿ ਅਠੱਤੀ ਕਰੋੜ ਇੱਕ ਲੱਖ ਅਰਬ ਜਿਹੜਾ ਆ ਸਾਡੇ ਲੋਕਾਂ ਦੀ ਜਾਇਦਾਦ ਜਿਹੜੀ ਆ ਉਧਰ ਜਿਹੜੀ ਆ ਉਹ ਰਹਿ ਗਈ। ਇਕੱਲੇ ਸਿੱਖਾਂ ਦੀ ਨਹੀਂ, ਇਹ ਸਾਰੇ ਪੰਜਾਬੀਆਂ ਦੀ ਆ। ਹਿੰਦੁਸਤਾਨ ਨੂੰ ਆਜ਼ਾਦੀ ਮਿਲੀ, ਪੰਜਾਬ ਨੂੰ ਕੋਈ ਆਜ਼ਾਦੀ ਨਹੀਂ ਮਿਲੀ। ਪੰਜਾਬੀ ਸੂਬੇ ਦੇ ਦੌਰਾਨ ਸਾਡਾ ਜਦੋਂ ਮੋਰਚਾ ਲੱਗਾ ਤੇ ਸੂਬੇ ਨੂੰ ਇੱਕ ਸੂਬੇ 'ਚ ਬਣਾ ਦਿੱਤਾ, ਵਿੱਚੋਂ ਹਿਮਾਚਲ ਕੱਢ ਦਿੱਤਾ, ਹਰਿਆਣਾ ਕੱਢ ਦਿੱਤਾ, ਪੰਜਾਬ ਨੂੰ ਮਾਰ ਪਈ, ਫਿਰ ਤੇਰੀ ਮਾਰ ਪਈ ਪੰਜਾਬ ਨੂੰ। ਇਸੇ ਕਰਕੇ ਹੀ ਸਾਡੇ ਬੰਦੀ ਸਿੰਘ ਜਿਹੜੇ ਆ ਕੋਈ ਬੱਤੀ ਬੱਤੀ ਸਾਲਾਂ ਤੋਂ, ਅਠਾਈ ਅਠਾਈ ਸਾਲਾਂ ਤੋਂ, ਚੌਂਤੀ ਚੌਂਤੀ ਸਾਲਾਂ ਤੋਂ, ਹਾਲੇ ਕਿ ਜਿਹੜੀ ਮਾਮੂਲੀ ਜੀ ਸਜ਼ਾ ਸੀ ਚੌਦਾਂ ਸਾਲ ਕਹਿੰਦੇ ਸੀ ਕਿ ਡਬਲ ਸਜ਼ਾ ਭੁਗਤ ਕੇ ਵੀ ਅਜੇ ਜੇਲ੍ਹਾਂ ਵਿੱਚ ਸੱਟ ਰਹੇ ਨੇ। ਔਰ ਭਾਈ ਅੰਮ੍ਰਿਤਪਾਲ ਡੈਮੋਕ੍ਰੇਸੀ ਦੀ ਗੱਲ ਕਰੀਏ, ਭਾਈ ਅੰਮ੍ਰਿਤ ਸਾਹਿਬ ਅੰਮ੍ਰਿਤਪਾਲ ਲੱਖਾਂ ਵੋਟਾਂ ਲੈ ਕੇ, ਚਾਰ ਲੱਖ ਵੋਟ ਤੋਂ ਵੱਧ ਲੈ ਕੇ ਜਿੱਤੇ ਨੇ। ਉਹਨਾਂ ਨੂੰ ਦੁਬਾਰਾ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਐਨ ਐਸ ਏ ਲਾ ਕੇ ਫਿਰ ਦੁਬਾਰਾ ਜੇਲ੍ਹਾਂ ਵਿੱਚ ਧੱਕ ਦਿੱਤਾ ਆ। ਸਾਡੀ ਇਹ ਪੰਜਾਬ ਸਰਕਾਰ, ਸੈਂਟਰ ਸਰਕਾਰ ਕੋਲੋਂ ਮੰਗ ਹੈ ਕਿ ਅਸੀਂ ਓਨਾ ਚਿਰ ਆਜ਼ਾਦੀ ਦਾ ਦਿਹਾੜਾ ਨਹੀਂ ਮਨਾਵਾਂਗੇ ਜਿੰਨਾ ਚਿਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾਂਦੇ, ਜਿੰਨਾ ਚਿਰ ਸਾਡੇ ਐਮਪੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਇਸ ਕਰਕੇ ਅਸੀਂ ਅੱਜ ਦਾ ਦਿਨ ਕਾਲੇ ਦਿਨ ਵਜੋਂ ਮਨਾ ਰਹੇ ਹਾਂ ਜੀ।
ਬਾਬਾ ਜੀ, ਪੂਰਾ ਦੇਸ਼ ਜਿਹੜਾ ਜਸ਼ਨ ਦੇ ਵਿੱਚ ਡੁੱਬਿਆ ਹੈ, ਜਸ਼ਨ ਮਨਾ ਰਿਹਾ ਵੀ ਸਾਡੀ ਆਜ਼ਾਦੀ ਹੈ, ਤੁਸੀਂ ਕਾਲੇ ਝੰਡੇ ਕਿਉਂ ਫੜਦੇ ਹੋ ਹਰ ਵਾਰੀ?
ਅਸੀਂ ਚਾ ਕਿਉਂਕਿ ਸਾਡਾ ਦੇਸ਼ ਅਸੀਂ ਆਜ਼ਾਦ ਹੀ ਨਹੀਂ ਗਏ, ਅਸੀਂ ਗੁਲਾਮ ਆ, ਅਸੀਂ ਆਜ਼ਾਦ ਦੇਸ਼ ਦੇ ਗੁਲਾਮ ਬਸ਼ਿੰਦੇ ਆ। ਮੈਂ ਪਹਿਲੋਂ ਬੇਨਤੀ ਕੀਤੀ ਕਿ ਸਾਡੇ ਸਿੱਖਾਂ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਸਾਡੇ ਬੱਤੀ ਬੱਤੀ ਸਾਲਾਂ ਤੋਂ ਸਿੰਘ ਅੰਦਰ ਨੇ। ਸਰਸੇ ਵਾਲਾ ਸੌਦਾ ਸਾਹਿਬ ਜਿਹੜਾ ਆ, ਕਿੱਡੇ ਵੱਡੇ ਜੁਰਮ ਕੀਤੇ ਨੇ, ਉਹਨੂੰ ਫਿਰ ਕੱਲ੍ਹ ਪਰੋਲ ਮਿਲ ਗਈ ਆ। ਆਸਾਰਾਮ ਉਹਨੇ ਕਿੱਡਾ ਬਲਾਤਕਾਰੀ, ਕਿੰਨਾ ਉਹਦਾ ਹੀ ਵੱਡਾ ਜੁਰਮ ਕੀਤਾ, ਉਹਨੂੰ ਫਿਰ ਕੱਲ੍ਹ ਪਰੋਲ ਮਿਲ ਗਈ ਆ। ਉਹਨੂੰ ਪਰੋਲ ਤੇ ਪਰੋਲ, ਪਰੋਲ ਤੇ ਪਰੋਲ, ਸਾਨੂੰ ਜੇਲ੍ਹਾਂ, ਸਾਨੂੰ ਜੇਲ੍ਹਾਂ। ਇਸ ਕਰਕੇ ਅਸੀਂ ਕੱਲ੍ਹ ਨੂੰ ਮਨਾ ਰਹੇ ਹਾਂ ਜੀ।
ਬਾਬਾ ਜੀ, ਤਿੰਨ ਬੰਦੀ ਸਿੰਘ ਰਿਹਾ ਹੋਏ ਨੇ, ਲੇਕਿਨ ਫਿਰ ਵੀ ਤੁਸੀਂ ਵਿਰੋਧ ਕਰ ਰਹੇ ਹੋ।
ਜਿੰਨਾ ਚਿਰ ਸਾਰੇ ਬੰਦੀ ਸਿੰਘ ਸਾਡੇ ਰਿਹਾ ਨਹੀਂ ਕਰ ਦਿੰਦਾ, ਅਸੀਂ ਕਰਦੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਅਸੀਂ ਵਿਰੋਧ ਨਹੀਂ ਕਰ ਰਹੇ ਜੀ। ਸਾਨੂੰ ਸੰਤਾਲੀ ਤੋਂ ਲੈ ਕੇ ਹੁਣ ਤੱਕ ਬੇਗਾਨਗੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਜੇ ਅਸੀਂ ਹੱਕ ਮੰਗਦੇ ਹਾਂ, ਸਾਨੂੰ ਵੱਖਵਾਦੀ ਤੇ ਖਾਲਸਾ ਨਹੀਂ ਕਹਿ ਕੇ ਪੁਕਾਰਿਆ ਜਾਂਦਾ ਹੈ। ਸਾਡੀ ਮੇਨ ਮੁੱਖ ਮੰਗ ਹੈ ਕਿ ਉੱਨੀ ਸੌ ਪਚਾਨਵੇਂ ਤੋਂ ਬਾਨਵੇਂ ਤੋਂ ਲੈ ਕੇ ਜੋ ਸਾਡੇ ਜੇਲ੍ਹਾਂ ਵਿੱਚ ਬੰਦ ਹਨ, ਭਾਈ ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ, ਲਖਵਿੰਦਰ ਸਿੰਘ, ਭਾਈ ਆਪਣਾ ਖਹਿਰਾ ਸਾਹਿਬ ਜੀ ਜਿੰਨੇ ਵੀ ਆ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕਰ ਰਹੀ? ਦੂਜੇ ਪਾਸੇ ਸੌਦਾ ਸਾਧ ਹੈ, ਜਿਹਨੂੰ ਪੰਜਾਂ ਸਾਲਾਂ ਦੇ ਵਿੱਚ ਇੱਕੀ ਵਾਰ ਪਰੋਲ ਮਿਲ ਗਈ ਆ, ਔਰ ਰਾਮ ਆਮ ਰਾਮ ਆਸਰਾ ਬਾਈ ਦਾ ਉਹਨੂੰ ਵੀ ਮਿਲ ਗਈ ਆ, ਪਰ ਸਾਡੇ ਸਿੰਘਾਂ ਨੂੰ ਪਰੋਲ ਕਿਉਂ ਨਹੀਂ ਦਿੱਤੀ ਜਾ ਰਹੀ? ਸਾਡੇ ਵਾਸਤੇ ਆਜ਼ਾਦੀ ਨਹੀਂ, ਜਿਨ੍ਹਾਂ ਵਾਸਤੇ ਆਜ਼ਾਦੀ ਆ ਉਹ ਬੜੀ ਖੁਸ਼ੀ ਨਾਲ ਆਜ਼ਾਦੀ ਮਨਾਉਣ, ਪਰ ਜਿੱਦਣ ਸਾਡੇ ਸਿੰਘ ਰਿਹਾ ਕਰ ਦਿੱਤੇ ਗਏ ਜੇਲ੍ਹਾਂ ਵਿੱਚੋਂ, ਉਹ ਦਿਨ ਅਸੀਂ ਵੀ ਆਜ਼ਾਦੀ ਮਨਾ ਲਵਾਂਗੇ। ਇਸ ਕਰਕੇ ਅਸੀਂ ਕੇਂਦਰ ਸਰਕਾਰ ਤੱਕ, ਪੰਜਾਬ ਸਰਕਾਰ ਤੱਕ, ਹੋਰ ਸਰਕਾਰਾਂ ਤੱਕ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਡੇ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਉਹਨੂੰ ਰਿਹਾ ਕੀਤਾ ਜਾਵੇ, ਤਾਂ ਅਸੀਂ ਵੀ ਇਹਨਾਂ ਦੇ ਨਾਲ ਰਲ ਕੇ ਆਪਦਾ ਖੁਸ਼ੀ ਦਾ ਦਿਨ ਮਨਾ ਸਕੀਏ।
ਜਿੱਦਾਂ ਕਿ ਪ੍ਰਧਾਨ ਜੀ, ਕੁਝ ਬੰਦੀ ਸਿੰਘਾਂ ਨੂੰ ਕੱਲ ਜਿਹੜੀ ਹੈ ਰਿਹਾ ਕੀਤਾ ਵੀ ਗਿਆ ਹੈ, ਉਹਨਾਂ ਨੂੰ ਉਹਨਾਂ ਨੂੰ ਛੱਡਿਆ ਗਿਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜਿਹੜੀਆਂ ਸਿੱਖ ਸੰਗਤਾਂ ਬੈਠੀਆਂ ਮੁਹਾਲੀ, ਉਹਨਾਂ ਦਾ ਧੰਨਵਾਦ ਹੈ। ਪੰਜਾਬ ਦੀਆਂ, ਹਰਿਆਣੇ ਦੀਆਂ ਸੰਗਤਾਂ ਜਿਨ੍ਹਾਂ ਨੇ ਸਹਿਯੋਗ ਕੀਤਾ, ਭਾਈ ਲਖਵਿੰਦਰ ਸਿੰਘ ਨੂੰ ਰਿਹਾ ਕੀਤਾ ਬਹੁਤ ਲੰਮੇ ਸਤਾਈ ਸਾਲਾਂ ਬਾਅਦ, ਜਦ ਕਿ ਉਮਰ ਕੈਦ ਦੀ ਜਿਹੜੀ ਵਿਧਾਨ ਆ ਉਹ ਚੌਦਾਂ ਸਾਲ ਹੁੰਦਾ, ਪਰ ਉਹਨੇ ਤਾਂ ਡਬਲ ਕੀਤੀ ਸਜ਼ਾ, ਕੋਈ ਅਹਿਸਾਨ ਨਹੀਂ ਕੀਤਾ, ਉਹਨੂੰ ਰਿਹਾ ਕਰ ਦਿੱਤਾ। ਅਸੀਂ ਧੰਨਵਾਦ ਕਰਦੇ ਸਿੱਖ ਸੰਗਤਾਂ ਦੇ। ਇਸੇ ਕਰਕੇ ਦੂਜੇ ਸੰਗਤਾਂ ਨੂੰ ਛੱਡਣਾ ਚਾਹੀਦਾ ਸਿੱਖਾਂ ਨੂੰ।
ਇਹ ਰੋਸ ਪ੍ਰਦਰਸ਼ਨ ਕਿੰਨਾ ਚਿਰ ਤੁਹਾਡਾ ਚੱਲਦਾ ਰਹੇਗਾ?
ਤੇ ਜਿੰਨਾ ਚਿਰ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਓਨਾ ਚਿਰ ਅਸੀਂ ਰੋਸ ਪ੍ਰਦਰਸ਼ਨ ਜਾਰੀ ਰੱਖਾਂਗੇ। ਛੱਬੀ ਜਨਵਰੀ, ਪੰਦਰਾਂ ਅਗਸਤ ਨੂੰ ਚਾਰ ਦਿਨ।
ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਸੂਬੇਦਾਰ ਚਰਨ ਸਿੰਘ ਕੀਰਤੀ ਚੱਕਰਾ, ਜੋ ਕਿ ਪੰਦਰਾਂ ਅਗਸਤ ਤੋਂ ਛੱਬੀ ਜਨਵਰੀ ਤੇ ਗਲੰਟਰੀ ਅਵਾਰਡ ਮਿਲਿਆ ਹੈ, ਮੈਂ ਉਹਨਾਂ ਦੇ ਵਿੱਚੋਂ ਇੱਕ ਹਾਂ ਕਿ ਜੋ ਜਿਹਦੇ ਨੂੰ ਕੀਰਤੀ ਚੱਕਰ ਮਿਲਿਆ ਹੈ। ਸਾਡੀਆਂ ਹਰ ਇੱਕ ਥਾਂ ਤੇ ਸਾਡੀ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਸੈਂਟਰ ਸਰਕਾਰਾਂ ਔਰ ਪੰਜਾਬ ਸਰਕਾਰਾਂ ਵਾਰ-ਵਾਰ ਸਾਡੇ ਸਿੱਖਾਂ ਦੇ ਉੱਤੇ ਸਾਡੇ ਹਮਲੇ ਹੋ ਰਹੇ ਆ। ਅਸੀਂ ਵਾਰ-ਵਾਰ ਸੌਦੇ ਸਰਸੇ ਵਾਲੇ ਨੂੰ ਵਾਰ-ਵਾਰ ਰਿਹਾਈਆਂ ਕਰ ਰਹੇ ਆ। ਅੱਜ ਹੀ ਭਗਵੰਤ ਮਾਨ ਜੀ ਬੋਲ ਰਹੇ ਸੀ ਕਿ ਇੰਨਾ ਚਿਰ ਆਜ਼ਾਦ ਹੋਇਆ ਵਾ, ਅੱਜ ਹੀ ਅਜੇ ਛੱਪੜਾਂ ਤੱਕ ਤੇ ਗਲੀਆਂ ਤੇ ਨਾਲੀਆਂ ਤੱਕ ਹੀ ਨਹੀਂ ਅਜੇ ਤੱਕ ਪਹੁੰਚੇ, ਸਾਥੋਂ ਅੱਜ ਤੱਕ ਕੋਈ ਨਹੀਂ ਸੂਤਰ ਆਈਆਂ। ਤੇ ਮੈਂ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਕਰਨੀ ਚਾਹੁੰਦਾ ਹਾਂ ਕਿ ਤੂੰ ਜਿੰਨਾ ਚਿਰ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਨਾ ਕਰੇਗਾ, ਓਨਾ ਚਿਰ ਪੰਜਾਬ ਦਾ ਕੁਝ ਨਹੀਂ ਹੋਣਾ। ਪੰਜਾਬ ਓਨਾ ਚਿਰ ਹੈ ਜਿਹੜੇ ਸਿੱਖ ਪੰਜਾਬ ਦੀ ਸਿੱਖ ਪੰਜਾਬ ਦੀ ਗੱਲ ਕਰਦੇ ਆ, ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ। ਅੱਜ ਇੱਕ ਅੰਮ੍ਰਿਤਪਾਲ, ਸਾਡਾ ਇੱਕ ਅੰਮ੍ਰਿਤਪਾਲ ਇੱਕ ਉਹ ਤੁਹਾਨੂੰ ਦੁੱਖ ਰਿਹਾ ਵਾ, ਉਹਦੇ ਵਾਰ-ਵਾਰ ਉਹਦੇ ਉੱਤੇ ਤੁਸੀਂ ਐਨ ਐਸ ਏ ਲਾ ਕੇ ਉਹਨੂੰ ਜੇਲ੍ਹਾਂ ਦੇ ਵਿੱਚ ਡੱਕਿਆ। ਹੁਣ ਆਉਣ ਵਾਲਾ ਸਮਾਂ ਜਿਹੜਾ ਤੁਹਾਡੇ ਵਾਸਤੇ, ਜੇ ਤੁਸੀਂ ਨਹੀਂ ਗੱਲ ਕਰ ਸਕਦੇ ਸਿੱਖਾਂ ਦੀ ਰਿਹਾਈ ਵਾਸਤੇ, ਆਉਣ ਵਾਲੇ ਸਾਖੇ ਇੱਕ ਸੌ ਸਤਾਰਾਂ ਸਾਡੇ ਐਮ ਐਲ ਏ ਸਾਡੇ ਆਉਣਗੇ ਔਰ ਇੱਕ ਸੌ ਸਤਾਰਾਂ ਉਹ ਅੱਖ 'ਚ ਅੱਖ ਪਾ ਗੱਲ ਕਰਨਗੇ, ਦਿੱਲੀ ਨੂੰ ਛੱਡਣਗੇ, ਦਿੱਲੀ ਦਾ ਪੰਜਾਬ ਦਾ ਕੋਹੜ ਵੱਢਣਗੇ, ਉਹ ਸਿੰਘ ਆਉਣਗੇ। ਅਸੀਂ ਉਹਨਾਂ ਦੀ ਰਿਹਾਈ ਵਾਸਤੇ ਅੱਜ ਅਸੀਂ ਆਜ਼ਾਦੀ ਦਾ ਦਿਨ ਮਨਾਉਣਾ ਹੈ, ਅੱਜ ਉਹਨਾਂ ਦੀ ਰਿਹਾਈ ਵਾਸਤੇ ਅਸੀਂ ਇਕੱਠੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਾਸੇ ਇਸ ਤੋਂ ਵੱਧ ਗੰਭੀਰ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਇੱਕ ਡੇਰਾ ਸਰਸੇ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਸਾਲ ਵਿੱਚ ਤਿੰਨ ਚਾਰ ਵਾਰ ਪੈਰੋਲ ਦਿੱਤੀ ਜਾਂਦੀ ਹੈ।
ਜੋ ਕਿ ਉਸ ਦਾ ਸੰਤੋਸ਼ ਇਸ ਤੋਂ ਵੱਧ।